ਸਤਿ ਸ੍ਰੀ ਅਕਾਲ ਦੋਸਤੋ।
ਲੱਗਿਆ ਹੋਇਆ ਵੀ ਉਰੇ ਖੂਹ ਚੱਲਦਾ।
ਅੱਜ ਸੁਣਾਉਂਦੇ ਤੁਹਾਨੂੰ ਨਵੀਆਂ ਗੱਲਾਂ।
ਹੈਂ?
ਆ ਜਾਓ।
ਆਏ ਮਤਲਬ ਤਾਂ ਹੈਗਾ। ਚਲੋ ਜੀ। ਇਹਦਾ ਖੂਹ ਕਹਿੰਦੇ ਆ, ਨਵੀਂ ਪੀੜ੍ਹੀ ਨੂੰ ਬਾਈ ਪਤਾ ਵੀ ਨਹੀਂ ਹੈਗਾ ਰਾਜਾ। ਹੁਣ ਨਵੀਂ ਪੀੜ੍ਹੀ ਨੂੰ ਐ ਨਹੀਂ ਪਤਾ, ਤੇਰੇ ਵਾਲੀ ਗੱਲ ਹੈ ਵੀ ਆਪਣਾ ਖੇਤ ਕਿੱਧਰ ਹੈ, ਕਿਹੜੀ ਪਹੀ ਜਾਂਦੀ ਹੈ, ਕੀ ਕਰਕੇ ਹੁਣ ਐ ਨਹੀਂ ਪਤਾ। ਆ ਤਾਂ ਤੁਸੀਂ ਗੱਲਾਂ ਛੱਡੋ ਵੀ ਖੇਤੀ ਬਾਰੇ ਤਾਂ ਕੀ ਪਤਾ ਹੋਊਗਾ।
ਇਹਦਾ ਯਾਰ ਮੇਰੀ ਸੁਣ ਗੱਲ, ਸਾਰੇ ਜਵਾਕ ਨੇ ਜਿੰਨੇ ਤੀਵੀਆਂ ਨੇ ਵਿਗਾੜ ਰੱਖੇ ਨੇ।
ਨਾ ਵਿਗਾੜ ਰੱਖੇ ਨੇ।
ਹਰੇਕ ਨੂੰ ਮੋਟਰਸਾਈਕਲ ਲੈ ਕੇ ਦੇ ਰੱਖਿਆ, ਜਾਈਂ ਦੁਕਾਨ ਤੇ, ਜਾਈਂ ਦੁਕਾਨ ਤੇ। ਬਹੁਤ ਵਧੀਆ ਭਗਵੰਤ ਮਾਨ ਦਾ ਕੰਮ ਹੈ ਇਹ।
ਹਾਂ, ਸਹੀ ਗੱਲ।
ਜਿਹੜਾ 18 ਸਾਲ ਤੋਂ ਚਲਾਨ ਕੱਟਦਾ, ਨਾਲੇ ਪੁਲਿਸ ਥੱਪੜ ਮਾਰੇ।
ਪਰਸੋਂ ਕੁੱਟੇ ਨੇ ਸਾਡੇ ਬਾਰ ਚ।
ਮੈਂ ਧਰਮਗੜ੍ਹ ਥਾਣੇ ਨੂੰ ਕਹਿੰਦਾ ਵੀ ਕੁੱਟ ਕੇ ਜਾਇਆ ਕਰੋ ਉੱਥੇ ਪੰਜ ਚਾਰ ਨੂੰ।
ਇਹ ਤਾਂ ਯਾਰ ਇਹ ਚ ਕੋਈ ਉਹ ਨਹੀਂ, ਅਗਲਾ ਕਹਿੰਦਾ ਪੁਲਿਸ ਨੇ ਬੇਇੱਜ਼ਤੀ ਕਰਤੀ ਹੈ, ਕਾਨੂੰਨ ਸਹੀ ਸਾਈਕਲ ਨਹੀਂ ਆਉਂਦਾ ਜਿਹਨੂੰ, ਉਹ ਮੋਟਰਸਾਈਕਲ ਚੱਕ ਕੇ ਤੁਰੂਗਾ।
ਕਾਨੂੰਨ ਸਹੀ ਹੈ। ਹਾਂ। ਆ ਤੀਵੀਆਂ ਨੇ ਚੱਕ ਕੇ ਮੂੰਹ ਨਾਸਾਂ ਲੈਂਦੀਆਂ ਨੇ, ਬੰਨ੍ਹ ਐਨਕਾਂ ਲੈਂਦੀਆਂ ਨੇ ਲਾ, ਇਹਨੂੰ ਬ੍ਰੇਕ ਨਹੀਂ ਲਾਉਣ ਦਿੰਦੇ, ਪੈਰ ਨਾਲ ਖੜਾਉਂਦੇ, ਸਿੱਧਾ ਇਹ ਵਿੱਚ ਮਾਰਦੇ। ਕੋਈ ਕਾਨੂੰਨ ਹੈ ਯਾਰ?
ਨਾ, ਸਹੀ ਗੱਲ ਹੈ ਬਾਈ।
ਗਲਤੀ ਕਹਿੰਦੇ ਬੰਦੇ ਦੀ।
ਨਾ, ਸਹੀ ਗੱਲ ਹੈ। ਵਿੱਚ ਵਿੱਚ ਤਾਂ ਤੂੰ ਐਡੇ ਐਡੇ ਜਵਾਕ ਦੇਖ ਲਈਂ।
ਤੀਵੀਆਂ ਭੈਣ ਜਿਹੜੀਆਂ ਦੋ ਦੋ ਬਣਦੀਆਂ ਨੇ ਵਿੱਚ।
ਜਵਾਕ ਤਾਂ ਸਾਰੀ ਹੁੰਦਾ 35, 35, 40 ਕਿਲੋ ਦਾ। ਬੁੜੀਆਂ ਮਗਰ ਦੇਖ ਲੈ ਤੂੰ ਕਿੱਡੀਆਂ ਕਿੱਡੀਆਂ ਭਾਰੀ ਹੁੰਦੀਆਂ ਨੇ।
ਮਾਂ ਚੋਦਾ।
ਉਹ ਹਾਂ, ਗਾਹਾਂ ਰੁਕਦਾ ਨਹੀਂ, ਅਗਲਾ ਕਹਿੰਦਾ ਜਵਾਕ ਚ ਮਾਰਿਆ। ਇਹ ਹਿਸਾਬ ਤਾਂ ਲਾਉਂਦੇ ਨਹੀਂ ਹੈਗੇ ਵੀ ਚਲਾਉਣ ਤਾਂ ਇਹਨੂੰ ਜਵਾਕ ਹੈ।
ਨਾ ਇਹ ਜਵਾਕ ਚੱਕੀ ਫਿਰਦਾ, ਨਾਲ ਹੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦੇ ਹੋ।
ਬਹੁਤ ਕੁਛ ਭਾਈ, ਆਪਾਂ ਉਲਟਾ ਕਹਿਣਾ ਸਰਕਾਰ ਦੇ ਕਾਨੂੰਨ ਗਲਤ ਨੇ। ਇਹ ਭਗਵੰਤ ਮਾਨ ਦਾ ਬਹੁਤ ਵਧੀਆ ਕਾਨੂੰਨ ਕਰਿਆ ਹੋਇਆ।
ਸਭ ਸਹੀ ਨੇ।
ਸਭ ਸਹੀ ਨੇ।
ਸਾਰੇ ਚੋਰ ਆ।
ਸਹੀ ਗੱਲ ਹੈ।
ਕੌਣ ਨਹੀਂ ਚੋਰ, ਮੈਨੂੰ ਇਹ ਦੱਸੋ। ਕੱਲ 15 ਘਰਾਂ ਦੀਆਂ ਕੁੰਡੀਆਂ ਫੜੀਆਂ, ਚੋਰ ਹੀ ਹੋ।
ਚੋਰੀ
ਚੋਰੀ ਹੈ ਇਹ, ਜਦੋਂ ਜੋ 600 ਯੂਨਿਟ ਮਾਫ ਹੈ।
ਹਾਂ।
ਫੇਰ ਤਾਂ
ਜਦੋਂ ਇੰਨੀ ਯੂਨਿਟ ਆਪਾਂ ਨੂੰ ਮਾਫ ਹੋ ਰਹੀ ਹੈ ਯਾਰ, 600 ਯੂਨਿਟ ਮਾਫ ਹੋ ਰਹੀ ਹੈ, ਉਹਦੇ ਨਾਲ ਨਹੀਂ ਸਰਦਾ।
ਪਰ ਚੋਰ ਆਪਾਂ ਵੀ ਨਹੀਂ ਹੈਗੇ, ਵੱਡੇ ਚੋਰ ਸਰਕਾਰ ਆ। ਜੇ ਸਰਕਾਰ ਸਹੀ ਹੋਵੇ, ਫਿਰ ਆਪਾਂ ਚੋਰੀ ਨਾ ਕਰੀਏ।
ਬਸ, ਉੱਤੇ ਸਰਕਾਰ ਚੋਰ ਨੇ, ਵੱਡੇ ਚੋਰ ਨੇ। ਆਪਾਂ ਤਾਂ ਜਿਵੇਂ ਕਹਿੰਦੇ ਨੇ।
ਹੁਣ ਦੇਖੋ, ਅਕੇ ਮੋਟਰ ਚਲਾਤੀ, ਅਕੇ ਵਾਹਣ ਨੂੰ ਠੰਡਾ ਕਰ ਦਿਆਂ, ਕੀ ਭੈਣ ਦੇ ਯਾਰ, ਉਹ ਤੱਤੇ ਚ ਘੱਟ ਜੀਰੀ ਨਿਕਲਦੀ ਹੈ?
ਸਹੀ ਗੱਲ ਹੈ।
ਤੱਤੇ ਤਾਂ ਬਾਹਲੀ ਨਿਕਲਦੀ ਹੈ। ਮੋਟਰਾਂ ਮਾਫ ਕਰਤੀਆਂ, ਬਿੱਲ ਭੈਣ ਚੋਦ ਦਾ ਆਉਂਦਾ ਨਹੀਂ।
ਬਿੱਲ ਆਉਂਦਾ ਨਹੀਂ, ਸਹੀ ਗੱਲ ਹੈ।
ਹੈਂ? ਤੀਵੀਂ ਵਗ ਗਈ, ਤੀਵੀਂ ਨਹੀਂ ਸੁੱਚਦਾ ਪਤੀ, ਜਵਾਕ ਵਗ ਗਿਆ, ਜਵਾਕ ਨਹੀਂ ਸੁੱਚਦਾ, ਤੀ ਸੁੱਚਾਂ ਲੱਗੀਆਂ ਹੋਈਆਂ ਨੇ, ਭਈਆ ਚਲਾਉਂਦਾ ਹੈ, ਨਾ ਰੋਟੀ ਮੰਗੇ, ਨਾ ਚਾਹ ਮੰਗੇ, ਨਾ ਪਾਣੀ ਮੰਗੇ।
ਹੁਣ ਤਾਂ ਮੋਟਰ ਵੀ ਮੋਬਾਈਲ ਤੇ ਚੱਲਣ ਲੱਗ ਗਈ, ਘਰੋਂ ਬਿੱਲ ਵੱਜਦੇ ਆ। ਤੇਰੇ ਮੈਂ ਦਾ ਜੈਬ ਦੱਸਦਾ ਸੀ ਕੱਲ ਮੈਨੂੰ, ਕਹਿੰਦਾ ਮੈਂ 6000 ਦਾ ਲਵਾਇਆ।
ਉਹ ਤੂੰ ਮੋਬਾਈਲ ਤੇ ਮੋਟਰ ਚਲਾਉਂਦਾ, ਚੱਲਦਾ ਕੀ ਨਹੀਂ ਮੋਬਾਈਲ ਤੇ, ਮੈਨੂੰ ਦੱਸ।
ਆਹੋ, ਕਹਿੰਦਾ ਘਰੋਂ ਪਤਾ ਲੱਗ ਜਾਂਦਾ ਨੰਬਰ ਲਾ ਕੇ ਸਟਾਰਟਰ ਵਾਲਾ ਵੀ ਮੋਟਰ ਆ ਗਈ, ਕਹਿੰਦਾ ਬਿੱਲ ਮਾਰ ਦਿੰਦਾ, ਮੋਟਰ ਚੱਲ ਪੈਂਦੀ।
ਓਏ ਇਹ ਤਾਂ ਯਾਰ ਤੇਰਾ ਟੈਲੀਵਿਜ਼ਨ ਵੀ ਹੈ, ਇਹ ਤਾਂ ਤੇਰਾ ਕੰਮ ਦੀਆਂ ਗੱਲਾਂ ਕਰਨ ਵਾਲਾ ਵੀ ਹੈ, ਇਹ ਤਾਂ ਸਾਰਾ ਕੁਝ ਹੀ ਹੈ, ਇਹ ਤਾਂ ਸਾਰਾ ਕੁਝ ਹੀ ਆ ਗਿਆ।
ਇਹਦਾ ਦੇਖੋ, ਮੇਰੀ ਗੱਲ ਸੁਣੋ। ਮੇਰਾ 10/10/1957 ਦਾ ਜਨਮ।
ਵਧੀਆ ਰਿਹਾ।
ਮੇਰੀ 66 ਸਾਲ ਦੀ ਉਮਰ ਹੋ ਗਈ।
ਅੱਛਾ।
ਉਦੋਂ ਪਾਣੀ ਦੇ ਵਿੱਚ 3 ਇੰਚੀ ਮਸ਼ੀਨ ਪੈਂਦੀ ਹੁੰਦੀ ਪੰਪ ਦੇ ਵਿੱਚ।
ਪੰਪ ਜੀ।
ਪਾਣੀ ਮਸਾਂ ਚੱਕਦਾ ਹੁੰਦਾ। ਠੀਕ ਹੈ, ਇੰਨਾ ਡੂੰਘਾ ਪਾਣੀ ਸੀ। ਸਾਰੇ ਲੈਟਰਨ ਬਾਥਰੂਮ ਬਾਹਰ ਜਾਂਦੇ ਬੁੜੇ। ਖੱਦਰ ਦੇ ਝੁੱਗੇ ਪਾਏ ਹੁੰਦੇ, ਕੱਲੇ ਕੱਛੇ ਹੁੰਦੇ, ਗੋਡਿਆਂ ਤੱਕ ਦੇ ਝੁੱਗੇ ਹੁੰਦੇ, ਸਮੋਸਾ ਬੰਨ੍ਹਿਆ ਹੁੰਦਾ, ਸਾਰੇ ਬਾਹਰ ਜਾਂਦੇ।
ਸਹੀ ਗੱਲ।
ਹੁਣ ਤੂੰ ਆਹ ਦੇਖੀਂ, ਪਾਣੀ ਡੂੰਘਾ ਜਾਈ ਜਾਂਦਾ ਹੈ, ਲੋਕਾਂ ਨੇ ਛੱਡ ਰੱਖਿਆ, ਕਿਸਾਨ ਵੀ ਕਹਿੰਦੇ ਨੇ ਐ ਹੋ ਗਿਆ, ਐ ਹੋ ਗਿਆ। ਫਸਲ ਕਿਹੜੀ ਹੁੰਦੀ, ਮੈਨੂੰ ਐ ਦੱਸੋ?
ਸਹੀ ਗੱਲ।
ਮੂੰਗੀ ਨਹੀਂ ਹੁੰਦੀ ਕਿ ਮਿਰਚਾਂ ਨਹੀਂ ਹੁੰਦੀਆਂ ਕਿ ਮੂੰਗਫਲੀ ਨਹੀਂ ਹੁੰਦੀ, ਕਿ ਗਮਾਰਾ ਨਹੀਂ ਹੁੰਦਾ, ਕੀ ਨਹੀਂ ਹੁੰਦਾ?
ਸਾਰੀ ਚੀਜ਼
ਹੁਣ ਤਾਂ ਬਾਹਲੀ ਹੁੰਦੀ ਹੈ ਸਮਾਂ।
ਆਪਾਂ ਤਾਂ ਡਰਾਮੇ ਹੋਰ ਕਰਕੇ, ਇੱਕ ਤਾਂ ਬੰਦਾ ਮਰ ਜਾਂਦਾ ਘਰੋਂ, ਫਿਰ ਭੈਣ ਦੀ ਫੁੱਦੀ ਚੌੜੇ ਹੋ ਲੱਡੂ ਜਲੇਬੀਆਂ ਪਾਉਂਦੇ ਆ, ਪਕਾਉਂਦੇ ਆ।
ਹਾਂ, ਸਹੀ ਗੱਲ, ਪਕਾਉਣੇ ਆ।
ਜਿੱਥੇ ਮਹਾਰਾਜ ਦੀ ਸਵਾਰੀ ਆਉਂਦਾ, ਮੱਥਾ ਨੀ ਟੇਕਣ ਦੇ, ਬਾਂਹ ਫੜ ਕੇ ਪਹਿਲਾਂ ਰੋਟੀ ਖਾ ਕੇ ਜਾ।
ਸਹੀ ਗੱਲ ਹੈ।
ਫਿਰ ਵਿਆਹ ਥਾਈਆਂ ਕਾਹਦੇ ਵਾਸਤੇ ਪਾਈਆਂ ਨੇ? ਮਕਲਾਵੇ ਨੂੰ ਪਾਈਆਂ ਨੇ। ਫਿਰ ਵਿਆਹ ਪੈਲਸ 'ਚ ਕਰਨੇ ਨੇ।
ਵਿਆਹ ਪੈਲਸ 'ਚ ਕਰਨੇ।
10-10 ਲੱਖ ਉਹਨੂੰ ਪੈਲਸ ਵਾਲਿਆਂ ਨੂੰ ਦੇਣਾ ਹੈ। ਫਿਰ ਕਹਿੰਦੇ ਗਵਾਂਢੀ ਨੂੰ, "ਬਾਈ, ਮਾੜਾ ਜਿਹਾ ਮੇਰਾ ਕਿੱਲਾ ਗਹਿਣੇ ਲੈ ਲੈ।"
ਸਹੀ ਗੱਲ ਹੈ।
ਮਰਦੇ ਤਾਂ ਆਪਾਂ ਆਪ ਆ।
ਆਪਦੇ ਆਪ ਹੀ।
ਕਦੇ ਰਮਦਾਸੀਆ ਮਜ਼੍ਹਬੀ ਜਿਹੜਾ ਦਿਹਾੜੀ ਕਰਦਾ ਫਾਹਾ ਲੈਂਦਾ ਦੇਖਿਆ?
ਨਾ, ਸਹੀ ਗੱਲ ਹੈ।
ਕੌਣ ਲੈਂਦਾ ਫਾਹਾ?
ਜੱਟ ਲਊ ਪਹਿਲਾਂ।
ਜੱਟ, ਜੀਭ ਚੱਟ ਜੱਟ।
ਸਹੀ ਗੱਲ ਹੈ।
ਹਾਂ।
ਫਾਹੇ ਜੱਟ ਲੈਂਦੇ ਨੇ। ਹੈਂ? ਫੁਕਰੀਆਂ ਕੀ ਪੂਰਾ ਫੁਕਰੀ, ਐਦੂੰ ਫੁਕਰੀ ਕਿਉਂ ਬਾਈ? ਬੰਦਾ ਮਰ ਜਾ ਘਰੋਂ, ਕਹਿੰਦੇ ਖਾਓ ਲੱਡੂ ਜਲੇਬੀਆਂ।
ਸਹੀ ਗੱਲ ਹੈ।
ਮੈਂ ਤਾਂ ਕਹਿੰਦਾ ਸਾਰੇ ਪਿੰਡ ਦਾ ਕਰੋ ਇਕੱਠ, ਵੀ ਜਿਹਦੇ ਭੋਗ ਆ ਉਹਦੇ ਰੋਟੀ ਨਹੀਂ ਖਾਣੀ ਪਿੰਡ ਦੇ ਬੰਦੇ ਨੇ। ਭੈਣ ਚੋਦ ਰੋਜ਼ ਘਰੇ ਰੋਟੀ ਖਾਂਦੇ ਤੇ ਭੋਗ ਵਾਲੇ ਦਿਨ ਜ਼ਿਆਦਾ ਸਵਾਦ ਲੱਗਦੀ ਹੈ।
ਜ਼ਿਆਦਾ ਸਵਾਦ ਲੱਗਦੀ ਹੈ।
ਇਹ ਕੰਮ ਬੰਦ ਕਰੋ।
ਮਟਰ ਪਨੀਰ ਦੇ ਮਾਰੇ ਜਾਂਦੇ ਆ।
ਮਟਰ ਪਨੀਰ ਕੀ, ਗੁਲਾਬ ਜਾਮਣਾ, ਜਲੇਬੀਆਂ, ਵਿਆਹ ਵਾਲਾ ਤਾਂ ਕੰਮ ਕਰਦੇ ਨੇ ਯਾਰ।
ਜਿਹੜੇ ਪਿੰਡ ਵਾਲੇ ਨੇ।
ਵਿਆਹ ਵਾਲਾ ਕੰਮ ਹੀ ਹੈ ਬਰਕਤ ਤੇ ਕੋਈ ਐ।
ਬਾਈ, ਹੱਕ ਵੀ ਨਹੀਂ ਹੈਗਾ ਆਪਣਾ, ਹੱਕ ਵੀ ਨਹੀਂ ਆਪਣਾ।
ਪਿੰਡਾਂ 'ਚ ਐਂ ਰੋਕਿਆ ਹੋਇਆ।
ਤੂੰ ਮੈਨੂੰ ਅਫਸੋਸੀ ਦਿਖਾ ਦੀਂ, ਜਿਹਦੇ ਕੋਈ ਬੰਦਾ ਮਰ ਗਿਆ, ਜਿਹਦੇ ਵੀ ਜਾਂਦੇ ਨੇ ਉੱਥੇ ਮੱਥਾ ਟੇਕਣ, ਕੋਈ ਰੋਟੀ ਪਾਣੀ ਛਕ ਕੇ ਆਉਂਦੇ ਨੇ, ਮੈਨੂੰ ਕਿਸੇ ਦੇ ਚਿਹਰੇ ਤੇ ਤੂੰ ਅਫਸੋਸੀ ਦਿਖਾ ਦੀਂ ਵੀ ਆਪਾਂ ਅਫਸੋਸ ਚ ਆਏ ਆ ਵੀ ਅੱਜ
ਬਾਈ, ਗੱਲ ਸੁਣ ਲਓ ਮੇਰੀ। ਬੰਦੇ ਦੇ ਨਹੀਂ ਹੈਗੇ ਪੈਰ, ਲੱਤਾਂ ਗਈਆਂ ਵੱਢੀਆਂ।
ਸਹੀ ਗੱਲ ਹੈ।
ਮੇਰੀ ਗੱਲ ਮੰਨ ਲਓ ਇਹ, ਕਿਉਂਕਿ ਪੁੱਗਦੀ ਤੀਵੀਆਂ ਦੀ ਹੈ।
ਸਹੀ ਗੱਲ ਹੈ।
ਦੱਸੋ ਮੈਨੂੰ, ਜਵਾਬ ਦਿਆ ਕਰੋ ਮੇਰੇ ਕੰਨੀ ਮੂੰਹ ਕਰਕੇ, ਪੁੱਗਦੀ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ।
ਪੁੱਗਦੀ ਆ ਬਾਈ, ਹਰੇਕ ਦੇ ਘਰੇ ਪੁੱਗਦੀ ਆ।
ਨੱਕ ਨੇ ਮਰਵਾ ਦੇ।
ਨੱਕ ਤਾਂ ਫੀਤਾ ਮਾਰ ਲਓ, ਫਿਰ ਵੀ ਉੱਡਾ ਹੀ ਹੈ।
ਉੱਡਾ ਹੀ ਹੈ।
ਸਾਹ ਤਾਂ ਉੱਥੋਂ ਦੀ ਆਊ ਨਾਸਾਂ ਥਣੀ ਦੀ।
ਨੱਕ ਨਹੀਂ ਰਹਿੰਦਾ ਕਹਿੰਦੇ ਨੇ।
ਪਰ ਸਾਹ ਦੂਜੇ ਲੋਟ ਬੰਦ ਹੋ ਜਾਂਦਾ ਹੈ।
ਫਿਰ ਊਂ ਘੁੱਟ ਜਾਂਦੇ ਨੇ।
ਹਾਂ, ਇੱਧਰ ਪਵਨੇ ਹੋਰੀਂ ਖੜੇ ਨੇ ਹੁਸ਼ਿਆਰੀਆਂ ਲਈ।
ਹਾਂ, ਸਹੀ ਗੱਲ ਹੈ।
ਛੁਰੀਆਂ ਬਗਲ ਚ, ਇੱਕ ਪਵਨੇ ਨੇ ਮਾਰੀ, ਇੱਕ ਗਾਹਾਂ ਵਾਲੇ ਨੇ ਮਾਰੀ, ਗਾਹਾਂ ਪੰਜ ਛੁਰੀਆਂ ਵੱਜੀਆਂ, ਇੱਕ ਡਾਕਟਰ ਦੀ ਵੱਜੀ। ਭੈਣ ਦੀ ਫੁੱਦੀ ਤੁਹਾਡੇ ਕੋਲ ਕੀ ਰਹਿ ਗਿਆ ਓਏ? ਮਲੰਗ ਦੇ ਮਲੰਗ।
ਬਸ।
ਆ ਫਿਰਦੇ ਆ ਉਰੇ ਵੱਟਾਂ ਦਰੜਦੇ।
ਵਡਿਆਈਆਂ। ਜੇ ਅੱਜ ਤੈਂ ਪੈਲਸ ਚ ਕਰਿਆ, ਮੈਂ ਤੇਰੇ ਬਰਾਬਰ ਕਰੂੰਗਾ।
ਹਾਂ। ਵਧੀਆ ਹੋਇਆ।
ਫੇਰ।
ਬਹੁਤ ਵਧੀਆ, ਬਹੁਤ ਵਧੀਆ।
ਉਹ ਸਭ ਤੋਂ ਵਧੀਆ ਗੱਲ ਹੈ, ਜਿਹਦੇ ਵੀ ਭੋਗ ਹੈ, ਉੱਥੇ ਦਰਖਤ
ਇੱਕ ਮੈਂ ਤਾਂ ਹੋਰ ਵੀ ਕਹਿਣਾ, ਜਿਵੇਂ ਦੇਖੋ ਆਹ ਵਾਹਣ ਹੈ।
ਵੀ ਭਾਈ ਦਰਖਤ ਲਾਓ।
ਪੰਜ ਪੰਜ ਦਰਖਤ ਹਰੇਕ ਬੰਦਾ ਲਾਓ।
ਲਾਓ ਭਾਈ, ਸਹੀ ਗੱਲ ਹੈ।
ਆਪਾਂ ਮੀਂਹ ਉਡੀਕੀ ਜਾਂਦੇ ਆਂ, ਮੀਂਹ ਪਊਗਾ ਤੇ ਆਸਰੇ।
ਪੈਣਾ ਵੀ ਨਹੀਂ ਚਾਹੀਦਾ।
ਹਾਂ, ਕਾਹਦੇ ਆਸਰੇ ਪਊਗਾ?
ਕਹਿੰਦਾ ਕਣੀ ਨਾ ਡਿੱਗੇ।
ਉਹ ਤੁਸੀਂ ਐਂ ਦੇਖ ਲਓ, ਰਾਮ ਸੂ ਕੇ ਮੱਥੇ ਇੱਧਰ ਵਗ ਜਾ ਭੈਣ ਦੇ ਦਮ।
ਸਾਰੇ ਕਿਤੇ ਦਰਖਤ ਨੇ।
ਉਧਰਲੇ ਪਾਸੇ ਵਗ ਜਾ ਇਹਨਾਂ ਦੇ।
ਹਾਂ, ਰਾਮ ਸੂੰਕੇ ਸਾਰੇ ਕਿਤੇ ਦਰਖਤ ਲਾਏ ਹੋਏ ਨੇ।
ਹਾਂ। ਪੱਠੇ ਦੇਵੇ ਉਹ ਰਾਹ ਜਾ।
ਹੋਰ ਉਹਦੇ ਹਾਂ ਲੈ ਭੈਣ ਤੋਰੀ ਤਰਬੈਣੀ ਬਣੀ ਪਈ ਆ।
ਉਹ ਸਾਰੇ ਮੱਚੇ ਪਏ ਨੇ ਗਾਹਾਂ।
ਤਰਬੈਣੀ ਬਣਾਈ ਪਈ ਉਹਨਾਂ ਨੇ।
ਮੈਂ ਦੇਖੀ ਐ, ਸਾਰਾ ਕੁਝ ਦੇਖਿਆ ਮੈਂ, ਸਾਰਾ ਕੁਝ ਦੇਖਿਆ।
ਸਹੀ ਗੱਲ ਹੈ।
ਉੱਥੇ ਚੱਲਦੇ ਨੇ ਸਾਰੇ ਮੱਚੇ ਹੋਏ।
ਕਾਨੂੰਨ ਬਣ
ਸਾਰੇ ਮੱਚੇ ਹੋਏ ਨੇ।
ਉਹਨਾਂ ਦੇ ਹਰਿਆਲੀ ਹੈ।
ਇਹਨਾਂ ਦੇ ਮੱਥੇ ਭੈਣ ਚੋਦ।
ਜਿਹਦੇ ਵੀ ਆ ਗਏ।
ਇਹਨਾਂ ਦੇ ਮੱਥੇ ਹਰਿਆਲੀ ਹੈ।
10 ਦਰਖਤ ਤਾਂ ਚਾਹੀਦੇ ਨੇ ਯਾਰ। ਟਰੈਟ ਬੰਨਾ ਖੜਾਉਣਾ ਪਈ ਜੇ ਬੂੰਦੇ ਕਰਦੇ ਆ, ਆਪ ਪਾਣੀ ਧਾਣੀ ਦੀ ਬੋਤਲ ਧਰੀ ਜਾਂਦੀ ਆ ਉੱਥੇ, ਪੀਤਾ ਜਾਂਦਾ ਬੈਠ ਕੇ, ਦਮ ਲੈਤਾ ਜਾਂਦਾ ਬੰਦੇ ਦਾ।
ਤੂੰ ਉਰੋਂ ਤੇਰੇ ਖੇਤ ਹੀ ਲਾ ਲੈ, ਤੂੰ ਹੋ ਉੱਥੇ ਫਿਰਦਾ।
ਹੋਰ।
ਉਧਰੋਂ ਅੱਗ ਪੈਣ ਲੱਗ ਗਈ, ਤੂੰ ਕਦੋਂ ਪਹੁੰਚਿਆ ਬਈ?
ਲੈ ਉਹ ਆਇਆ ਨਹੀਂ ਜਾਂਦਾ।
ਕਦੋਂ ਪਹੁੰਚਿਆ ਜੇ ਪੂਰੀ ਅੱਗ ਪੈਣ ਲੱਗ ਜੇ?
ਇਹ ਤਾਂ ਫਾਹਾ ਵੀ ਸਰਕਾਰੀ ਦਰਖਤਾਂ ਦੇ ਲੈਂਦੇ ਨੇ, ਭੈਣ ਖੇਤਾਂ ਨਾਲ ਫਾਹਾ ਲੈ ਲਓਗੇ।
ਸਹੀ ਗੱਲ ਹੈ।
ਫਾਹਾ ਵੀ ਸਰਕਾਰੀ ਦਰਖਤ ਤੇ ਜਾ ਕੇ ਲੈਂਦੇ ਨੇ, ਜਿਹਦੇ ਨੰਬਰ ਲੱਗਿਆ ਹੋਇਆ 442, 448।
ਖੇਤ ਦਰਖਤ ਹੀ ਨਹੀਂ, ਫਾਹਾ ਕਿੱਥੇ?
ਆਪਦੇ ਆਪ ਯਾਰ ਦੁਨੀਆ ਮਰ ਰਹੀ ਆ, ਆਪਦੇ ਆਪ।
ਆਪਦੇ ਆਪ। ਤੁਸੀਂ ਹੋਰ ਦੇਖ ਲਓ, ਕਿਸੇ ਦੇ ਦੋ ਵੇਲਾਂ ਕੱਦੂਆਂ ਦੇ ਹੈਗੇ ਨੇ।
ਸਹੀ ਗੱਲ ਹੈ।
ਫੀਟਰ ਜਿਹੜੇ ਆਊ ਕਿ ਕੱਦੂ 100 ਰੁਪਏ ਹੋਵੇ, ਕੱਦੂ ਹੋਣੀ 100 ਰੁਪਏ। ਕਿਸੇ ਵੀ ਹੈਗੇ ਨੇ ਬੀਜੇ ਹੋਏ?
5 ਰੁਪਈਆਂ ਦੇ ਵਾਲਾ ਬੀ ਨਹੀਂ ਯਾਰ ਉਹਦਾ ਹੈ, ਫੀਟਰ ਵਾਲੇ ਨੂੰ ਉਡੀਕਦੇ ਨੇ। ਉਹ ਭਾਵੇਂ ਪੱਕਾ 2:30 ਵਜੇ ਆਉਂਦਾ ਆਪਣੇ।
9 ਰੁਪਏ ਮੋਬਾਈਲ ਦੇ ਰੋਜ਼ ਦਾ ਖਰਚਾ ਹੈ, ਕੋਈ ਹਿਸਾਬ ਲਾਇਆ ਕਦੇ ਕਿਸੇ ਨੇ?
ਸਹੀ ਗੱਲ ਹੈ।
9 ਰੁਪਏ ਰੋਜ਼ ਦਾ ਆਪਾਂ ਨੂੰ।
ਇਹ ਬੰਦਾ ਭੁੱਲ ਜਾਂਦੇ ਆਪਾਂ ਕਰਨ ਵੇਲੇ, ਭੁੱਲ ਖਰਚਿਆਂ ਨੇ ਯਾਰ, ਬੜੇਈਆਂ ਨੇ ਮਾਰਤੇ ਯਾਰ।
ਜੋੜੀ ਬੈਠਾ ਵੀ ਸਾਰੇ ਖਰਚੇ, ਕਹਿੰਦਾ 9 ਰੁਪਏ ਦਾ ਮੋਬਾਈਲ ਦਾ ਪੈਂਦਾ ਹੈ। ਰੋਜ਼ ਦਾ ਨੈਟ ਵਾਲਾ।
ਯਾਰ ਮੇਰੀ ਗੱਲ ਸੁਣ, 9 ਰੁਪਏ ਕਿੱਡੀ ਵੱਡੀ ਚੀਜ਼ ਆ, ਬੰਦਾ ਨਹੀਂ ਕੰਮ ਕਰਦਾ ਜਿੰਨਾ ਮੋਬਾਈਲ
ਤੂੰ ਮੈਨੂੰ ਐਂ ਦਿਖਾ ਦੇ ਯਾਰ, ਆਪਣੇ ਸਾਰੇ ਪਿੰਡ 'ਚ ਹੀ ਦਿਖਾ ਦੇ ਵੀ ਕੌਣ ਬੰਦਾ ਸਾਈਕਲ ਤੇ ਖੇਤ ਜਾਂਦਾ।
ਨਹੀਂ ਜਾਂਦਾ।
ਇਹ ਤੇਲ ਮੱਚਦਾ 60 ਰੁਪਏ ਦਾ ਰੋਜ਼ ਦਾ ਉਹਦਾ।
ਕੋਈ ਬੰਦਾ ਦਿਖਾ ਦੇ, ਗਿਣ ਕੇ ਦੇਖ ਲਓ ਵੀ ਫਲਾਣਾ ਬੰਦਾ ਸਾਈਕਲ ਤੇ ਖੇਤ
ਉਹ ਮੋਬਾਈਲ ਤਾਂ ਇੱਕ ਗੱਲ ਹੋਣਾ, ਉਹ ਮੁੰਡਿਆ ਤੇਰਾ ਨਾਮ ਭੁੱਲ ਗਿਆ ਮੈਂ।
ਤਰਸੇਮ।
ਮੋਬਾਈਲ ਦਾ ਤਾਂ 9 ਰੁਪਏ ਤਰਸੇਮ ਖਰਚਾ ਕੋਈ ਬਾਹਲਾ ਨਹੀਂ, ਬੰਦੇ ਦਾ ਖਰਚਾ ਕਿੰਨਾ ਹੈ? ਅੱਜ 5000 ਰੁਪਏ ਭੁੱਕੀ ਹੋ ਰਹੀ ਹੈ ਕਿਲੋ, 6000 ਰੁਪਏ ਡੋਡੇ।
ਸਹੀ ਗੱਲ ਹੈ।
ਆਪਦਾ ਖਰਚਾ ਵੀ ਗਿਣੋ ਯਾਰ।
ਸਾਰਾ ਲਿਖਿਆ ਹੈਗਾ ਇਹਦੇ ਕੋਲ।
ਆਪਦਾ ਖਰਚਾ ਵਿੱਚ ਗਿਣੋ ਬਾਈ।
ਆਪਦਾ ਨਹੀਂ।
ਇੱਧਰ ਦੌਣ ਤੇ ਨਾ ਬੈਠ, ਸਾਹਮਣੇ ਅੱਗੇ ਗੱਲ ਕਰ ਪੰਜਾਬੀ ਚ ਮੇਰੇ ਨਾਲ।
ਸਹੀ ਗੱਲ ਹੈ।
ਆਪਦਾ ਖਰਚਾ ਬਾਹਲਾ ਆਪਦਾ।
ਆਪਦਾ ਦੁੱਗਣਾ ਉਦੋਂ।
ਹਰੇਕ ਨੇ।
ਚਾਰ, ਸਾਰਾ ਪਰਿਵਾਰ ਅੱਡੋ ਅੱਡ ਲੈ ਕੇ ਬੈਠੂਗਾ।
ਹੁਣ ਦੇਖ ਧੁੱਪ ਪੈਂਦੀ ਹੈ, ਏਸੀ ਲੱਗਿਆ ਹੈ।
ਹਾਂ।
ਅਗਲਾ ਕੰਧ ਟੱਪ ਕੇ ਰਸੋਈ ਦੇ ਸਾਰੇ ਭਾਂਡੇ ਲੈ ਜੇ, ਭਾਵੇਂ ਵਿਛਾਉਣ ਮਾਰ ਕੇ ਬਾਹਰ ਨਿਕਲਦਾ ਕੋਈ?
ਨਹੀਂ ਨਿਕਲਦਾ ਜੀ।
ਨਿਕਲਦਾ ਕੋਈ?
ਉਹ ਕੱਲ੍ਹ ਕੁੰਡੀਆਂ ਜਮਾਂ ਐਂ ਫੜੀਆਂ ਨੇ ਉਹਨਾਂ ਨੇ।
ਜਮਾਂ ਵੀ ਨਹੀਂ।
ਫਿਰ ਕਹਿੰਦੇ ਚੋਰੀ ਹੁੰਦੀ ਹੈ।
ਜਮੀਂ ਐਂ ਕੁੰਡੀਆਂ ਲਾ ਕੇ ਫੇਰ ਬੋਲ ਮਾਰਿਆ ਅੰਦਰੋਂ।
ਹੱਕ ਵੀ ਹੈ।
ਸਾਰੀਆਂ ਫੜ ਲਈਆਂ।
ਉਹਦਾ ਬਿੱਕਰ ਨੇ ਫੜਾਈਆਂ ਨੇ ਯਾਰ ਸਾਰੀਆਂ, ਰਾਮ ਰੱਖੀ ਗਿਆ ਨੇ, ਕਹਿੰਦਾ ਭਾਈ ਮੈਂ ਨਹੀਂ ਲਾਉਣ ਦਿੰਦਾ ਆਪਦੇ ਵਿਹੜੇ 'ਚ ਕੁੰਡੀ ਕਿਸੇ ਨੂੰ। ਅੱਜ ਮੈਨੂੰ ਬੰਦਾ ਦੱਸਦਾ ਸੀ।
ਚਲ ਉਹ ਤਾਂ ਯਾਰ ਆਪਾਂ ਕੈਮਰੇ 'ਚ ਨਾ ਕਹਿ ਅਗਲੇ ਦਾ ਨਾਂ।
ਚੱਲ ਉਹਦਾ ਕੋਈ ਗੱਲ ਨਹੀਂ।
ਹਾਂ ਵੀ ਉਹ ਤਾਂ ਆਪਾਂ ਚੱਲ ਕਾਹਨੂੰ ਨਾਂ ਲੈਂਦੇ ਹਾਂ, ਉਹ ਤਾਂ ਐਂ ਗੱਲ ਕਰਦੇ ਵੀ ਆਪਾਂ ਭਾਈ ਸੋਚਦੇ ਨਹੀਂ ਯਾਰ, ਆਪਾਂ ਨਹੀਂ ਨਾ ਸੋਚਦੇ।
ਉਹਦਾ ਊਂ ਗੱਲ
ਵਿੱਚ ਇਹ ਵੀ ਆ, ਵਿੱਚ ਭਈ ਜਮੀ ਨਹੀਂ ਹੈ।
ਬਾਹਲਾ ਨਜਾਇਜ਼।
ਉਹ ਬਾਈ ਜਿਹੜਾ ਰੀਡਿੰਗ ਲੈਣ ਆਇਆ ਪਰਸੋਂ ਚੌਥੇ ਗੱਲ ਕਰੇ।
ਹਾਂ।
ਕਹਿੰਦਾ ਵਿੱਚ ਤਾਂ ਇਹ ਦੇਖੋ ਮੀਟਰ ਬੰਦੇ ਲੱਗਿਆ ਹੈ। ਕਹਿੰਦਾ ਕੁੱਲ 5 ਯੂਨਿਟਾਂ ਮੱਚੀਆਂ ਨੇ, ਪੰਜ। 600 ਦਾ ਮਾਫ ਆ ਭੈਣ ਦਿਓ, ਮਚਾਈਆਂ ਪੰਜ ਨੇ, ਕੁੰਡੀ ਨਾਲ ਹੀ ਚੱਲੀ ਆ, ਹੋਰ ਕੀ ਚੱਲਿਆ, ਹੋਰ ਕਾਹਦੇ ਨਾਲ ਚੱਲਿਆ?
ਹੋਰ ਕਿਉਂ ਨੇ ਹੁਣ ਤੱਕ ਮੀਟਰ ਨਹੀਂ ਚਲਾਇਆ?
580।
ਠੀਕ ਹੈ।
ਹੈਂ?
ਉਹ 20 ਰੁਪਏ ਆਏ ਨੇ ਆਪਣੇ ਵਿਹੜੇ 'ਚ। ਲਾਈਟ ਉਹ ਖਾ ਲਾਈਟ।
ਮੇਰੇ 864 ਪਤਾ ਨਹੀਂ ਕਿੰਨੀਆਂ ਯੂਨਿਟਾਂ ਮੱਚ ਗਈਆਂ ਨੇ, 6000, ਹਾਂ, 6500 ਰੁਪਇਆ ਬਿੱਲ ਦਾ ਆਇਆ। ਮੈਂ ਕਿਹਾ ਭਾਈ ਕੱਢ ਬਿੱਲ ਆਇਆ ਜਾਂਦਾ।
ਵਿੱਚ ਵਿੱਚ ਤਾਂ ਘਰਾਂ ਐਂ ਕਹਿੰਦੇ ਨੇ ਸਾਡੇ 70 ਰੁਪਏ ਵੱਧ ਗਏ।
ਆਇਆ ਭਾਈ, ਆਪਾਂ ਕਿਉਂ ਝੂਠ ਮਾਰੀਏ? ਕਹਿੰਦਾ ਭਾਈ 6400 ਬਣਦਾ। ਮੈਂ ਕਿਹਾ ਭਾਈ ਕੱਢ ਸਾਰਾ ਜਿੰਨਾ ਬਣਦਾ।
1150 ਦੋ ਯੂਨਿਟਾਂ ਮੱਚੀਆਂ ਨੇ, 8000 ਰੁਪਇਆ। ਜੇ ਇੱਕ ਮਹੀਨਾ ਆ ਗਿਆ ਸਾਰਾ ਟੱਬਰ ਤੜਫੀ, 8000 ਬਿੱਲ ਆਇਆ, ਤਾਂ ਤੁਹਾਡੀ ਭੈਣ ਦੇ ਲਾਣਾ ਪੈ ਏਸੀ ਲਾ ਕੇ ਅੰਦਰ ਵੜ ਜਾਣਾ।
ਹਾਂ, ਹੋਰ।
ਏਸੀ ਤਾਂ ਆਪਾਂ ਗਿਣਦੇ ਨਹੀਂ, ਸਹੀ ਗੱਲ ਹੈ ਤੇਰੀ।
ਉਹੀ ਉਹ ਮੋਟਰਾਂ ਵੀ ਹੁੰਦੀਆਂ ਨੇ ਯਾਰ ਆਪਣੇ।
ਮੋਟਰਾਂ ਨੇ ਘਰੇ ਯਾਰ ਨਾ, ਹਰੇ ਤੇ ਮੋਟਰਾਂ ਨੇ।
ਹੁਣ ਤੁਸੀਂ ਐਂ ਦੇਖੋ, ਨਹੀਂ, ਹੁਣ ਆਪਾਂ ਉਰੇ ਬੈਠੇ ਆਂ, ਨਾਲੇ ਤਾਂ ਪੰਜ ਬੰਦੇ ਇਕੱਠੇ ਹੋ ਗਏ, ਨਾਲੇ ਆਪਾਂ ਗੱਲਾਂ ਮਾਰਦੇ, ਏਸੀ ਤੋਂ ਘੱਟ ਹਵਾ ਆਉਂਦੀ ਹੈ?
ਮੋਟਰਾਂ ਹਾਂ। ਹਾਂ, ਨਾਲੇ ਖੇਤ 'ਚ ਬੈਠੇ ਆ।
ਨਾਲੇ ਸਾਹ ਆਉਂਦਾ ਹੈ।
ਸਹੀ ਗੱਲ ਹੈ।
ਜਿਹੜੀ ਹਵਾ ਸਾਹ ਦਿੰਦੀ ਹੈ ਆਪਾਂ ਨੂੰ, ਉਹ ਆ ਰਹੀ ਹੈ ਹੁਣ।
ਸਹੀ, ਉਹ ਆ ਰਹੀ ਹੈ, ਵਧੀਆ ਹੈ।
ਕਿੰਨਾ ਸੋਹਣਾ ਪ੍ਰਦੂਸ਼ਣ ਹੈ, ਹਰਿਆਲੀ ਮਾਰ ਰਹੀ ਹੈ ਚਾਰ ਚੁਫੇਰੇ।
ਆਕਸੀਜਨ।
ਆਪਦੇ ਖੇਤ ਬੈਠੇ ਆਂ।
ਇਹਨੂੰ ਕਹਿੰਦੇ ਨੇ ਸਹੀ ਆਕਸੀਜਨ।
ਸਹੀ ਤਰੀਕ, ਚੋਰੀ ਚੱਪਾ ਨਹੀਂ।
ਚੋਰੀ ਚੱਪਾ ਨਹੀਂ।
ਹਾਂ।
ਹੋ।
ਹੁਣ ਤੂੰ ਜਿਹਦੇ ਜਿਹਦੇ ਮਰਜ਼ੀ ਘਰੇ ਵਗ ਜਾ, ਪੱਖਾ ਕਿਸੇ ਦੇ ਨਹੀਂ ਲੱਗਿਆ, ਹਰੇਕ ਦੇ ਏਸੀ ਚੱਲਦਾ।
ਬੈਠੇ ਨਚੱਤੇ ਹੋਏ ਬੈਠੇ।
ਹਰੇਕ ਬੰਦਾ ਵਿਹਲਾ ਹੋ ਰਿਹਾ।
ਵਿਹਲਾ।
ਬਾਕੀ ਆਪ ਚ ਗੱਲਾਂ ਨਹੀਂ ਮਾਰਦੇ, ਮੋਬਾਈਲਾਂ ਤੇ ਦੇਖੀ ਜਾਣਗੇ।
ਦੂਜੇ ਦੂਜਾ ਬੁਲਾਉਂਦਾ ਨਹੀਂ।
ਇਹ ਵੀ ਗੱਲ
ਆ ਯਾਰ, ਕੰਨਾਂ 'ਚ ਪਾ ਕੇ ਨਾ ਟੂਟੀਆਂ ਜਿਹੀਆਂ, ਤੈਨੂੰ ਜੇ ਬੁਲਾਉਣੇ ਨੇ, ਤੈਨੂੰ ਹੱਥ ਲਾ ਕੇ ਬੁਲਾਉਣੇ ਪੈਣਗੇ। ਊਂ ਤੂੰ ਕਿੰਨਾ ਬੋਲਿਆ ਜਾ ਕੇ ਵੀ ਮੈਂ ਆਹ ਕੰਮ ਆਇਆ।
ਮੈਂ ਕਿਹਾ ਬਾਈ, 2-2.5 ਸਾਲ ਦੀ ਗੱਲ ਹੈ, ਮੈਂ ਛਾਜਲੀ ਟੇਸ਼ਨ ਤੇ ਵਗ ਗਿਆ।
ਕਿਸੇ ਨੂੰ ਨਹੀਂ ਸੁਣਦਾ।
ਟੇਸ਼ਨ ਹੀ ਛਾਜਲੀ।
ਹਾਂ।
ਦੋ ਕੁੜੀਆਂ ਬੈਠੀਆਂ, ਦੋ ਮੁੰਡੇ ਬੈਠੇ। ਉਹ ਕੋਈ ਕਿਸੇ ਨੂੰ ਬੁਲਾਵੇ ਨਾ। ਮੈਂ ਤਿੰਨ ਵਾਰੀ ਪੁੱਛਿਆ, ਮੈਂ ਭਾਈ ਰੇਲ ਗੱਡੀ ਕੈ ਵਜੇ ਆਊ? ਕਾਹਨੂੰ ਭੈਣ ਦੇ ਯਾਰ ਝਾਕੇ ਨੇ ਮੇਰੇ ਕੰਨੀ। ਕੋਈ ਰੇਲ ਗੱਡੀ ਨਹੀਂ ਦੱਸੀ, ਕੁਛ ਨਹੀਂ ਦੱਸਿਆ। ਆਪਦੇ ਪਤਾ ਨਹੀਂ ਡਾਟੇ ਦੇ, ਪਤਾ ਨਹੀਂ ਕੰਨ ਬੰਦ ਤੇ ਭੈਣ ਦੇ ਮੋਬਾਈਲ ਕੰਨੀ ਦੇਖੀ ਜਾਂਦੇ, ਪਰ ਮੇਰੇ ਕੰਨੀ ਝਾਕੇ ਉਹ।
ਕੋਈ ਤੈਨੂੰ ਨਹੀਂ ਕੋਈ ਦੱਸਿਆ?
ਨਾ, ਮੈਨੂੰ ਕੋਈ ਦੱਸਿਆ। ਕਰ ਲੋ, ਕੀ ਕਰੋਗੇ?
ਹੁਣ ਤਾਂ ਖਤਮ ਹੈ ਯਾਰ, ਆਹ ਪੀੜ੍ਹੀ ਤਾਂ ਖਤਮ ਹੈ।
ਆਹ ਖੇਡਦੇ ਨੇ ਮੋਬਾਈਲਾਂ ਤੇ।
ਅੱਗੇ ਜਿਵੇਂ ਆਪਾਂ ਭਾਈ, ਅੱਗੇ ਜਿਵੇਂ ਗੱਲਾਂ ਸੁਣ ਲੈਂਦੇ ਬੁੜਿਆਂ ਦੀਆਂ, ਕਹਿੰਦੇ ਜੇ ਇੱਕ ਟਾਈਮ ਰੋਟੀ ਬਣਾਉਂਦੀ, ਕਹਿੰਦੇ ਬੰਦਾ ਖੇਤ ਭੁੱਖਾ ਨਹੀਂ ਮਰਦਾ ਸੀ। ਅੱਗੇ ਬੁੜੇ ਦੱਸਦੇ।
ਹੁਣ ਮੇਰੀ ਗੱਲ ਸੁਣੋ।
ਹਾਂ।
ਤੀਵੀਆਂ ਪਿੱਟਦੀਆਂ ਨੇ ਕਿ ਸਾਡੇ ਜਵਾਕ ਨਸ਼ਾ ਖਾ ਕੇ ਮਰਦੇ ਨੇ, ਚਿੱਟਾ ਪੀ ਕੇ ਮਰਦੇ ਨੇ।
ਹਾਂ।
ਉਹ ਚਿੱਟਾ ਤਾਂ ਚੱਲ ਆਉਂਦਾ ਕਿਤੋਂ ਆਉਂਦਾ, ਤੁਸੀਂ ਆਪਦੇ ਜਵਾਕ ਨੂੰ ਮੋਬਾਈਲ ਤੋਂ ਹਟਾ ਲਓ। ਮੈਨੂੰ ਹਟਾ ਕੇ ਦਿਖਾਓ ਕਿਸੇ ਨੂੰ, ਫਿਰ ਵੀ ਮਰੂ ਤਾਂ ਫਾਹਾ ਲੈ ਕੇ।
ਸਹੀ ਗੱਲ ਹੈ।
ਚਿੱਟੇ ਨਾਲ ਨਹੀਂ ਮਰੂ, ਕਾਲੇ ਨਾਲ ਮਰੂ, ਮਰੂ ਤਾਂ ਸਹੀ, ਹਟਾਓ ਤਾਂ ਸਹੀ ਉਹਨੂੰ।
ਜਿਨ੍ਹਾਂ ਨੇ ਫੇਸਬੁੱਕ ਤੇ WhatsApp ਬਣਾਇਆ, ਉਹ ਆਪਦੇ ਮੋਬਾਈਲ ਜਵਾਕਾਂ ਨੂੰ ਮੋਬਾਈਲਾਂ ਨਾਲ ਲੱਗਣ ਨਹੀਂ ਦਿੰਦੇ।
ਹਾਂ।
ਉਹ ਨਹੀਂ ਲੱਗਣ ਦਿੰਦੇ। ਬੱਗਾ ਡਾਕਟਰ ਮੇਰੇ ਨਾਲ ਗੱਲੀਂ ਪੈ ਗਿਆ ਬੱਗਾ। ਕਹਿੰਦਾ ਮੇਰਾ ਮੋਬਾਈਲ ਆ ਪਿਆ ਰਾਜਾ, ਕਹਿੰਦਾ ਸਾਡੇ ਜਵਾਕ ਫਿਰਦੇ ਆ, ਜੇ ਭਰਾ ਦਾ ਮੁੰਡਾ ਆਉਂਦੇ ਨੇ, ਕਹਿੰਦਾ ਮੇਰੇ ਡੈਡੀ ਦਾ ਮੋਬਾਈਲ ਚੱਕ ਲੈਣਗੇ, ਮੇਰਾ ਮੋਬਾਈਲ ਕਹਿੰਦਾ ਚੱਕ ਕੇ ਦਿਖਾਉਣ।
ਹੱਥ ਨਹੀਂ ਆਉਂਦੇ, ਥੱਪੜ ਮਾਰਦਾ ਉਹ।
ਕਹਿੰਦਾ ਉਰੇ ਧਰ ਜੂੰਗਾ ਦੁਕਾਨ 'ਚ, ਉੱਧਰ ਰੋਟੀ ਖਾਣ ਵਗ ਜਾਊਂਗਾ, ਐਂ ਟੱਚ ਵੀ ਨਹੀਂ ਕਰਦੇ।
ਕੌਣ?
ਬੱਗਾ ਡਾਕਟਰ ਕਹਿੰਦਾ ਜਵਾਕ ਸਾਡੇ, ਕਹਿੰਦਾ ਮੇਰੇ ਭਾਪੇ ਵਾਲਾ ਚੱਕ ਲੈਣਗੇ।
ਅੱਛਾ, ਅੱਛਾ, ਹਾਂ। ਉਹਦਾ ਡਾਕਟਰ।
ਮੈਂ ਨਹੀਂ ਕਹਿੰਦਾ ਚੱਕਣਾ।
ਇੱਕ ਹੋਰ ਦੇਖੋ।
ਹਾਂ।
ਆਟਾ ਮੁੱਕ ਜੇ, ਕੋਈ ਨਹੀਂ ਕਹਿੰਦਾ ਵੀ ਪਿਹਾ ਲਿਓ। ਮੋਬਾਈਲ ਚੋਂ ਪੈਸੇ ਮੁੱਕ ਲਏ, ਮੁੱਕੇ ਕਹਿੰਦੇ ਪਵਾ ਲਿਓ।
ਸਾਰਾ ਟੱਬਰ ਭੱਜੂਗਾ ਵੀ ਇਹਦੇ ਪਾ ਦੋ।
ਰੇਲ ਗੱਡੀ ਵਾਂਗੂ ਜਾਂਦੇ ਨੇ।
ਭੀੜ ਪੈ ਜਾਂਦੀ, ਨੈਟ ਤਾਂ ਗਿਆ।
ਹਾਂ।
ਢੋਲੀ ਵਾਲੇ ਆਟੇ ਦੀ ਸੋਚ ਨਹੀਂ ਢੋਲੀ ਵਾਲੇ ਦੀ। ਜਦੋਂ ਪੈਸੇ ਮੁੱਕੇ ਫਿਰ ਵੀ ਆਖਣਗੇ 1 GB ਨੂੰ ਘੱਟ ਮੰਨਣਗੇ। ਜਿਹੜੇ ਜੀਬੀ ਜੂਬੀ ਕਹਿੰਦੇ ਨੇ।
ਆ 2 GB ਪਾ, 3 GB ਪਾ ਦੇ।
2 GB ਪਵਾ ਜਾਂ ਤਿੰਨ ਪਵਾ ਦੇ।
ਉਹ 950 ਦਾ ਪਵਾਉਂਦੇ ਨੇ, ਸਾਰਾ ਦਿਨ ਚੱਲੀ ਜਾਂਦਾ, ਜੇ ਮੁੱਕ ਜੇ 6 ਵਜੇ ਸੋਚ ਲੱਗ ਜਾਂਦੇ ਵੀ ਰਾਤ ਨੂੰ ਕਿਹੜਾ ਦੇਖਾਂਗੇ ਚੱਲ।
ਤੂੰ ਉਹੀ 900 ਦਾ ਤੂੰ ਕੋਈ ਘਰੇ ਚੀਜ਼ ਲਿਆ ਕੇ ਦੇਖ ਆਪਦੇ, ਉਸੇ 900 ਦੀ।
ਕੋਈ ਕਹਿੰਦਾ ਛਿੱਤਰ ਮਾਰ ਕੇ ਆਪਦੇ ਜਵਾਕ ਨੂੰ ਪੜ੍ਹ ਭਾਈ, ਟਿਊਸ਼ਨ ਤੇ ਲਾਉਣੇ ਆ, ਸਾਰਾ ਦਿਨ ਮੋਬਾਈਲ ਦੇਖੀ ਜਾਂਦੇ ਨੇ।
ਜਿੰਨਾ ਚਿਰ ਆ ਘਰਾਂ ਚੋਂ ਮੋਬਾਈਲ ਨਹੀਂ ਲਿਕੜਦੇ, ਜਵਾਕ ਪੜ੍ਹਦੇ ਨਹੀਂ, ਮੈਥੋਂ ਲਿਖ ਕੇ ਲੈ ਲਓ।
ਲਿਖਿਆ ਹੋਇਆ।
ਹੈਂ?
ਲਿਖਿਆ ਹੋਇਆ।
ਬਸ ਇਹ ਇਹੋ ਜਿਹੀ ਚਾਟ ਤੇ ਲੱਗ ਗਏ, ਜਿਵੇਂ ਪਸ਼ੂ ਨੂੰ ਆਪਾਂ ਦਾਣੇ ਦੀ ਮੁੱਠੀ ਲਾ ਦਿੰਦੇ ਆ, ਉਹ ਰੋਟੀ ਬਿਨਾਂ ਸਾਰ ਲੈਣਗੇ।
ਹੁਣ ਦੇਖ ਮੇਰੀ ਗੱਲ ਹੁਣ, ਹੈਲੋ।
ਹਾਂ। ਹਾਂ, ਹੁਣ ਕੁਲਵੀਰ ਕਿੱਡਾ ਚੱਕੀ ਫਿਰਦਾ।
ਉਹਨਾਂ ਦੀ ਮੌਜ ਤੀ।
ਹੁਣ ਕਹਿੰਦੇ ਪਤਾ ਕੀ ਹੈ, ਹੈਲੋ।
ਅੱਖਰਾਂ ਵਾਲੇ।
ਹੁਣ ਕਹਿੰਦੇ ਵੀ ਜਵਾਕ ਨਸ਼ੇ ਲੱਗ ਗਏ।
ਹਾਂ।
ਜਾਂ ਬੰਦਾ ਕੋਈ ਆਪਣੇ ਆਪਣੇ ਹਾਣ ਦਾ ਲਾ ਲਓ, ਕਿਵੇਂ ਲਾ ਲਓ, ਖੇਤੀਬਾੜੀ ਦਾ ਕੰਮ ਕਰਦਾ ਕਿ ਨਸ਼ਾ ਲੱਗ ਗਿਆ।
ਹਾਂ।
ਓਏ ਆਹ ਸਾਰੇ ਟੱਬਰ ਨੂੰ ਲੱਗ ਰਿਹਾ। ਹਾਂ। ਆਹ ਮੋਬਾਈਲਾਂ ਸਾਰੇ ਟੱਬਰ ਨੂੰ ਲੱਗ ਰਿਹਾ, ਹਟਾ ਕੇ ਦਿਖਾਓ।
ਉਹ ਜੋੜ ਕੇ ਦੇਖੋ, ਉਹ ਚੌਗਣਾ ਟੱਪ ਗਿਆ।
ਹਾਂ, ਇਹ ਕੀ ਨਸ਼ਾ ਨਹੀਂ?
700, 800, 900 ਦਾ ਪਾਉਣਗੇ।
ਤੀਵੀਆਂ ਵਿੱਚ ਹੀ ਹੈ ਨਾ, ਰਾਤ ਨੂੰ ਸੋਚ ਲੱਗ ਜੇ 12 ਵਜੇ ਮੁੱਕ ਜਾਣ, ਕਹਿੰਦੇ ਮੈਸੇ ਮੁੱਕ ਗਏ।
ਹਾਂ।
ਤੜਕੇ ਦਿਨ ਮਸਾਂ ਚੜ੍ਹਦਾ ਹੈ, ਨਾ ਰਾਤ ਨੂੰ ਕਰਨਾ ਕੁਛ ਨਹੀਂ।
ਹਾਂ।
ਕਿਵੇਂ ਜੀ ਹੈ ਨਹੀਂ।
ਕਹਿਣਗੇ ਨਿਗਾਹ ਘੱਟ ਹੈ।
ਨਾ, ਨਿਗਾਹ ਇਹ ਗੱਲ ਸਹੀ ਹੈ। ਕਿਸੇ ਦੀ ਬੁੜੀ ਠੇਰੀ ਦੇ ਮੂਹਰੇ ਸੂਈ ਧਾਗਾ ਕਰ ਦੋ, ਸੂਈ ਚ ਧਾਗਾ ਪਾ ਕੇ ਦਿਖਾ ਦੇ।
ਪਾਉਣਾ ਧਾਗਾ ਬਹੁਤ ਔਖਾ ਹੈ।
ਹਰੇਕ ਨੇ ਐਨਕਾਂ ਲਾ ਲਈਆਂ।
ਹਾਂ। ਮੇਰੀ ਨਿਗਾਹ ਹਜੇ ਵੀ ਜਵਾਕਾਂ ਵਰਗੀ ਪਈ, ਰੋਜ਼ ਦਵਾਈ ਪਾਉਣਾ ਅੱਖਾਂ 'ਚ।
ਠੀਕ ਹੈ ਗੱਲ।
4 ਵਜੇ ਸੋਚ ਲੱਗ ਜਾਂਦੇ, ਕਹਿੰਦੇ ਨੀਂਦ ਵਾਲੀਆਂ ਗੋਲੀਆਂ ਲਿਆਓ ਬਈ। ਪੈ ਜਾਣਗੇ ਰੋਟੀ ਖਾ ਕੇ, ਪਰ ਦਵਾਈ ਨਹੀਂ ਪਾ ਸਕਦੇ।
ਸਹੀ ਗੱਲ।
ਲਿਆ ਉਰੇ ਅਖਬਾਰ ਪੜ੍ਹ ਕੇ ਦਿਖਾਵਾਂ ਤੈਨੂੰ।
ਹਾਂ, ਸਹੀ ਗੱਲ ਹੈ।
ਹਾਂ, ਕੋਈ ਮੇਰੇ ਹਾਣ ਦਾ ਸਾਰਾ ਜਿਹੜਾ 20-25 ਸਾਲ ਦਾ ਮੈਨੂੰ ਅਖਬਾਰ ਪੜ੍ਹ ਕੇ ਦਿਖਾਵੇ।
ਨੇੜੇ ਦੀ ਨਿਗਾਹ। ਜਿਹੜਾ ਮਰਜ਼ੀ ਵਗ ਜਾਓ, ਹਰੇਕ ਦੀ ਨਿਗਾਹ, ਹਾਂ। ਨਹੀਂ ਪਰ ਤੇਰੀ ਉਮਰ 'ਚ ਤਾਂ ਕਿੱਥੇ?
ਅੱਖਾਂ ਦੇ ਐਨਕਾਂ।
ਅੱਧੇ ਸਾਡੀ ਉਮਰ 'ਚ ਤੂੰ ਕਿਸੇ ਨੂੰ ਅਖਬਾਰ ਫੜਾ ਦੀਂ।
ਹਾਂ, ਕਿਸੇ
ਤੇਰੀ ਉਮਰ ਤਾਂ ਕਿੱਥੇ, ਸਾਡੀ ਉਮਰ 'ਚ ਨਹੀਂ ਪੜ੍ਹ ਸਕਦੇ ਅਖਬਾਰ।
ਆ ਮੋਬਾਈਲ ਦੇ ਅੱਖਰ ਨਹੀਂ ਦੀਂਹਦੇ, ਮੋਬਾਈਲ ਦੇ ਅੱਖਰ ਨਹੀਂ ਦੀਂਹਦੇ ਹੈਗੇ।
ਨਹੀਂ ਦੀਂਹਦੇ ਬਾਈ।
ਹਾਂ।
ਪਤਾ ਵੀ ਕੰਮ।
ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।